ਲੱਗੇ ਹੈਗੇ ਵੀ ਦਿਨ ਲਵੇ, ਹੁਣ ਤਾਂ ਇਹੀ ਤਾਰੂ ਕਰਮਾਂ ਵਾਲੀਏ ਤਾਰ ਦੇ ਚਿੱਠੇ। ਕਿ ਦੁੱਧ ਬਾਅਦ ਹੋ ਜੇ ਲੱਸੀ ਬਣਾ ਜਮਾ ਪੱਦ ਵੀ ਜ਼ੋਰ ਲਾ ਕੇ ਆਉਂਦਾ ਜਮਾ। ਮਰ ਗਏ ਤੇਰੇ ਉਤੀ ਨੀ ਭੋਰਾ ਅੰਦਰ ਘਿਓ ਨੀ ਲੱਸੀ ਨੀ। ਜੇ ਕਿਤੇ 10 ਦਿਨ ਪਹਿਲਾਂ ਸੂਪੇ ਤਾਂ ਤੈਨੂੰ ਕਮਲਗੇ ਕੀ ਹੁੰਦਾ। ਜਮਾ ਬਹਿਣੋਂ ਵੀ ਗਏ, ਗੋਡਿਆਂ ਦੀ ਗਰੀਸ ਮੁੱਕ ਗਈ, ਚਕਣਿਆਈ ਹੈ ਨੀ। ਮੈਂ ਸੀ ਉਹ ਹਟ ਗਈ, ਹੁਣ ਤੇਰੇ ਸਹਾਰੇ ਆ ਕਰਮਾਂ ਵਾਲੀਏ। ਤਾਰ ਦੇ ਚਿੱਠੇ ਮਾਰੇ 20 ਲੀਟਰ ਪੱਕਾ ਦੁੱਧ, ਚਾਰ ਜਵਾਕਾਂ ਨੂੰ ਬੋਲੀ ਖਵਾ ਦਈਏ ਨਾਲੇ ਵਿਚਾਰਿਆਂ ਨੂੰ। ਹਾਂ, ਸਿੰਗਾਂ ਬੜੀਆਂ ਮਾਰ ਪੈ ਗਈ, ਨਸਲ ਤੇਰੀ ਚੰਗੀ ਸੀ, ਛੋਟੀ ਹੁੰਦੀ ਦੇ ਠਕਾ ਬੈਠੇ। ਉਦੋਂ ਕਿਹੜਾ ਪਤਾ ਸੀ ਵੀ ਐ ਸੀਲ ਨਿਕਲੇਂਗੀ, ਜੇ ਐ ਪਤਾ ਹੁੰਦਾ ਏਡੀ ਸੀਲ ਨਿਕਲੇਂਗੀ, ਕਿਉਂ ਠਕਾਉਂਦਾ। ਚੱਲ ਕੋਈ ਨਹੀਂ, ਫਿਰ ਵੀ ਬਹਿ ਜਾ ਬੁੱਗੂ, ਬਹਿ ਜਾ, ਕੋਈ ਨੀ। ਤੈਨੂੰ ਮੱਛਰਦਾਨੀ ਲਾ ਦੂੰ ਤੇਰੇ ਤੇ, ਮੱਛਰ ਨੂੰ ਨਹੀਂ ਤੰਗ ਕਰਨ ਦਿੰਦਾ, ਐ ਫੁੱਲਾਂ ਵਾਂਗੂ ਰੱਖੂੰ। ਆਥਣੇ ਤੇਰੇ ਕੋਲ ਦੋ ਧੂਈਆਂ ਪਾਉਂ ਮੱਛਰ ਤੋਂ, ਮੋਹ ਹੀ ਬੜਾ ਕਰਦੇ ਕੰਜਰਾਂ। ਬਹਿ ਜਾ, ਬਹਿ ਜਾ ਬੁੱਗੂ, ਬਹਿ ਜਾ, ਬਹਿ ਜਾ। ਆਏਂ ਕੀ ਸਿੰਗਾ ਤੇਰੇ ਵੀ ਮਾਰੇਂਗੀ, ਬਹਿ ਜਾ, ਬਹਿ ਜਾ, ਕੋਈ ਨੀ। ਬਹੁਤ ਬਣਾ ਗਈ ਦੁੱਧ ਤਾਂ ਲੇਵਾ ਤਾਂ। ਹੁਣ ਨਾ ਤੇਲ ਤੂਲ ਖਲ ਖੁਲ ਪਾਈਏ, ਹੁਣ ਤਾਂ ਜ਼ੋਰ ਆ ਮੌਕੇ ਤੇ 20 ਲੀਟਰ ਕਦੇ ਤੇਲ ਡਿੱਗ ਪਏ ਕਰਮ ਵਾਲੀ ਨੂੰ ਹੱਡ ਲਿਸੂ ਲਿਸੂ ਕਰਨ। ਤੇ ਬਣ ਜੇ ਝੋਟੇ ਵਰਗੀ, ਮੰਜਾ ਕੀ ਡਹਿੰਦਾ ਉੱਤੇ। ਆਹਾ ਹਾ, ਬਣ ਚੁੱਕਿਆ ਗਾਈਆਂ ਨਾਲ ਤਾਂ ਤਕੜੀ ਆ 100 ਗੁਣੇ, ਬਣ ਚੁੱਕਿਆ ਗਾਈਆਂ ਦਾ ਕੱਲੀ ਚੱਕ ਕੇ ਲੈ ਜਾਈਂ ਤੂੰ। ਉਹ ਨੀ ਤੇਰਾ ਪੱਲਾ ਫੜਦੀਆਂ, ਉਹਨਾਂ ਦੇ ਪੰਜ ਢਾਹਾਂ ਨੀ ਹੋਣਾ ਜਿੰਨਾ ਕੱਲੀ ਢਾਹਾਂ ਤੇਰੇ ਢਾਹਾਂ। ਹਾਂ, ਤੈਨੂੰ ਕਦੇ ਪੜਿਆਉਂਗਾ ਚੰਗਾ। ਹਾਂ, ਤਕੜੀ ਰਹਿ। ਬੱਛਾ ਨਹੀਂ ਵਧੀਆ ਰੇੜੇ ਜੋੜਨ ਵਾਲਾ, ਨੱਥ ਨੁੱਥ ਮਾਰ ਕੇ ਸ਼ਕੀਨ ਵੱਡੀ ਬਣਨ ਵਾਲਾ ਚੰਗਾ, ਚਿੱਟੇ ਰੰਗ ਦਾ ਅੰਡੇ ਵਰਗਾ। ਹਾਂ, ਵਧੀਆ ਬੱਛਾ ਦੇ ਸ਼ਕੀਨ।
ਲੈ ਬਾਬੇ ਚੰਦ ਕੋਲੇ ਜਾ ਕੇ ਆਈਏ। ਜੇ ਆਪਾਂ ਗੱਲਾਂ ਕਰਾਂਗੇ ਫੇਰ ਹੀ ਗਾਹਾਂ ਨੈਟਵਰਕ ਵਧੂਗਾ ਯਾਰ। ਵੀ ਗੱਲਾਂ ਦੱਸਾਂਗੇ ਵੀ ਹਾਂ ਐਂ ਕਰਾਂ, ਐਂ ਕੰਮ ਕਰਦੇ ਆਂ ਅਸੀਂ, ਐਂ ਕੰਮ ਕਰਦੇ ਆਂ, ਫੇਰ ਹੀ ਗੱਲ ਵਧੂਗੀ। ਘਰੇ ਹੀ ਹੋਵੇ ਤਾਂ ਚੰਗੀ ਗੱਲ ਆ। ਆਏ, ਜੇ ਗੱਲਾਂ ਵਧਾਵਾਂਗੇ ਲੋਕਾਂ ਤੱਕ ਫੇਰ ਹੀ ਆਪਾਂ ਕੰਮ ਵਧੂ। ਬਾਬਾ ਓਏ, ਓ ਬਾਬਾ, ਬਾਬਾ
ਓਏ।
ਓ ਬਾਬਾ।
ਓ।
ਘਰੀਂ ਆ ਬਾਬਾ, ਘਰੀਂ ਆ?
ਆ ਜਾ ਬੇਟਾ, ਆ ਜਾ।
ਕੋਈ ਕੁੱਤਾ ਬਿੱਲਾ ਤਾਂ ਨਹੀਂ ਬਾਬਾ?
ਨਾ, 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 ਵੇਚਤਾ ਕੁੱਤਾ ਤਾਂ।
ਕੰਮ ਤਾਂ ਬਣ ਗਿਆ ਲੈ, ਪਹਿਲੀ ਵਾਰ 'ਚ ਹੀ ਕੰਮ ਬਣਦੇ ਆ।
ਹੋਰ ਸ਼ੇਰਾ ਪਾਜਾ?
ਠੀਕ ਆ, ਠੀਕ ਆ ਬਾਬਾ, ਹੋਰ ਠੀਕ ਆ?
ਕੁੱਤਾ ਤਾਂ ਵੇਚਤਾ।
ਵੇਚਤਾ?
ਹਾਂ, 70,000 ਰੁਪਏ ਦਾ ਪਰਸੋਂ ਲੈ ਗਏ ਵਪਾਰੀ।
ਹੋਰ ਠੀਕ ਆ?
ਹਾਂ, ਵਧੀਆ, ਵਧੀਆ।
ਖੈਰ ਸੁੱਖ ਆ ਸਾਰੇ?
ਜਮਾਂ ਚੜ੍ਹਦੀ ਕਲਾ।
ਕਿਵੇਂ ਕਰ ਰੱਖਿਆ ਖੇਤੀਬਾੜੀ ਦਾ?
ਆਹ, ਬਸ ਦੱਬੀ ਆਉਂਦੇ, ਮੂੰਗੀ ਜੀ ਸੀਗੀ, ਝੋਨਾ ਝੋਨਾ ਤਿਆਰੀ ਕਰੀ ਜਾਂਦੇ ਆ ਵਾਹਣ ਦੀ।
ਅੱਛਾ।
ਹਾਂ।
ਮੂੰਗੀ ਖੜੀ ਐ?
ਮੂੰਗੀ ਖੜੀ ਆ, ਕਿਹੜਾ ਚੰਗੀ ਆ, ਦੇਖਦੇ ਆ ਜੇ ਕੋਈ ਵਧੀਆ ਫਲ ਫੁੱਲ ਨਾ ਕਿਹੜਾ ਚੱਕੀ ਖੜੀ ਆ।
ਹਾਂ।
ਪਕਾ ਲਵਾਂਗੇ ਜੇ ਤਾਂ ਠੀਕ ਰਹੀ।
ਕਿਹੜਾ ਬੀਜ ਬੀਜਿਆ ਬਾਬਾ?
ਬੀਜ ਤਾਂ ਤੇਰਾ 421।
ਠੀਕ ਹੈ ਯਾਰ।
ਐਤਕੀ ਤਾਂ ਫਿਰ ਮੈਨੂੰ ਦੱਸੀ।
ਕਿਵੇਂ ਹੋਏ?
ਬਾ ਮੈਂ ਚੁਕਾ ਦੂੰ।
ਅੱਛਾ ਜੀ।
ਹਾਂ।
ਤੂੰ ਕਿੱਧਰ ਚੁਕਾ ਦੇਂਗਾ?
ਜਿਹੜੀ ਤੇਰੀ ਮੂੰਗੀ ਹੋਊਗੀ, ਉਹਦਾ ਆਮ ਨਾਲੋਂ ਵੱਧ ਭਾਅ ਲਵਾਉਂ ਤੇਰਾ।
ਹਾਂ, ਭੇਡਾਂ ਰੱਖ ਲਈਆਂ ਆਪ ਹੈਂ?
ਕੀ ਭੇਡਾਂ ਰੱਖ ਲਈਆਂ?
ਚਾਰਾ ਲੈਣਾ ਉਹ ਚਾਰਾ।
ਚਾਰਾ ਨਹੀਂ ਯਾਰ।
ਹਾਂ।
ਆਮ ਨਾਲੋਂ ਜਿਵੇਂ 70 ਰੁਪਈਆ ਮੂੰਗੀ, ਵੀ 7000 ਨੂੰ ਆ ਮੂੰਗੀ, ਤੇਰੇ 8000 ਨੂੰ, 9000 ਤੱਕ ਲਵਾ ਦੂੰ ਮੂੰਗੀ।
ਹਾਂ, ਹਾਂ, ਕੰਡੇ 'ਚ ਫਰਕ ਪਾ ਕੇ।
ਕਾਹਦਾ ਕੰਡੇ 'ਚ ਫਰਕ ਪਾ ਦੇ ਯਾਰ?
ਤੋਲ 'ਚ ਘਟਾ ਦੇਗਾ।
ਓਏ ਕਾਂ ਨੂੰ ਬਾਬਾ, ਮੇਰੀਆਂ ਗੱਲਾਂ ਸਮਝਿਆ ਕਰ, ਤੂੰ ਸਮਝਿਆ ਕਰ।
ਕਿਵੇਂ?
ਮੈਂ ਥੋੜਾ ਜਿਹਾ ਦੇਖੀ, ਤੁਸੀਂ ਲੋਕ ਜਿਹੜੇ ਇੱਥੇ ਹੋ, ਮੈਂ ਥੋੜਾ ਜਿਹਾ ਇੱਥੇ ਵਗ ਗਿਆ।
ਅੱਛਾ, ਇਹ ਕੀ ਗੱਲ ਬਣੀ?
ਇਹ ਗੱਲ ਐ ਬਣ ਗਈ ਵੀ ਮੈਂ ਪ੍ਰੋਪਰਟੀ ਡੀਲਰ ਬਣ ਗਿਆ।
ਪ੍ਰੋਪਰਟੀ?
ਪ੍ਰੋਪਰਟੀ ਡੀਲਰ ਯਾਰ।
ਅੱਛਾ, ਪ੍ਰੋਪਰਟੀ ਡੀਲਰ।
ਹਾਂ।
ਇਹ ਕੀ ਹੁੰਦਾ?
ਇਹ ਪ੍ਰੋਪਰਟੀ ਡੀਲਰ ਹੁੰਦਾ ਵੀ ਮੰਨ ਲਾ ਕਿਸੇ ਦਾ ਕੋਈ ਜ਼ਮੀਨ ਬਕਿਆਤੀ, ਕਿਸੇ ਦਾ ਕੋਈ ਘਰ ਬਕਿਆਤਾ, ਕਿਸੇ ਦਾ ਕੋਈ।
ਅੱਛਾ, ਦਵਾਈ ਨਾ ਕਿਸੇ ਨੂੰ ਬਕਿਆਉਣ ਤੇ ਹੋ ਜਾ, ਪੰਜਾਬ ਤੱਕ ਹੀ ਵਿਕਿਆ ਖੜਾ ਯਾਰ।
ਓਏ ਦਬਾਉ ਵੀ ਯਾਰ।
ਦਵਾਈ ਤਾਂ ਕਿਹਨੂੰ ਬਕਿਆਉਣ ਤੇ ਹੋ ਜੋ ਸਾਰੀ ਦੁਨੀਆ ਤੁਸੀਂ।
ਤੇਰੀਆਂ ਤਾਂ ਪੁੱਠੀਆਂ ਗੱਲਾਂ ਓਏ।
ਲੈ।
ਛੋਟੀ ਲੋਕ, ਛੋਟੇ ਬੰਦੇ ਤੋਂ ਛੋਟੀ ਸੋਚ ਦੇ ਬੰਦੇ ਐ ਐ ਐ ਫਰਕ ਹੈ, ਦੇਖੀ ਐ।
ਅੱਛਾ, ਠੀਕ ਆ, ਠੀਕ ਆ, ਤੂੰ ਖਾਸੇ ਉੱਤੇ ਥਾਂ ਗੜਾ ਭਾਰ ਤੇ।
ਦੇਖ। ਓਏ ਨਹੀਂ ਬਾਬਾ, ਮੇਰੀਆਂ ਗੱਲਾਂ ਸਮਝਿਆ ਕਰ। ਹਾਂ, ਪਸ਼ੂ ਬਲਾ ਕਰ ਰੱਖਿਆ,
ਸਮਝੀ ਜਾਂਦੇ ਆ। ਵੇਚ ਦਈਏ, ਬੁਰੇ ਲੱਗਦੇ ਆ।
ਪਸ਼ੂਆਂ ਦਾ ਵੀ ਕੰਮ ਕਰਦਾ।
ਖੱਲਾਂ ਦਾ ਹੈ, ਖੱਲ ਲਾਉਣੇ ਹੋਣਗੇ।
ਖਾਲਾਂ ਦਾ ਨਹੀਂ ਯਾਰ, ਵੀ ਕੋਈ ਕੱਟਾ ਬੱਛਾ, ਸਿੰਗ ਠੋਕਣ ਦਾ ਨਹੀਂ, ਕੋਈ ਕੱਟਾ ਬੱਛਾ ਬਕਿਆ ਤਾਂ ਕਿਸੇ ਦਾ।
ਹਾਂ, ਸਿੰਘ ਸਿੰਘ ਠੋਕਣ ਦਾ। ਹਾਂ ਹਾਂ, ਕੋਈ ਦਲਾਲੀ ਲੈ ਲਈ।
ਦਲਾਲੀ ਕਿਵੇਂ ਲੈ ਲਈ?
ਹੋਰ ਹੁਣ ਇਹ ਕੋਈ ਕਾਹਦਾ ਪ੍ਰੋਪਰਟੀ ਡੀਲਰ ਹੋਇਆ ਤੇ ਕੰਮ ਖੱਲਾਂ ਦਾ ਡੀਲਰ ਪ੍ਰੋਪਰਟੀ ਲੈ ਮਰੀ ਜੰਨਾ।
ਪ੍ਰੋਪਰਟੀ ਡੀਲਰ ਯਾਰ, ਪ੍ਰੋਪਰਟੀ ਡੀਲਰ।
ਤੂੰ ਸਿੱਧਾ ਕਹਿ ਭਾਈ ਮੈਂ ਆਪਦਾ ਹੱਡਾ ਰੋੜੀ ਵਾਲਿਆ ਮੈਂ ਕੁੱਤੇ ਵਾਂਗੂ ਉਹ ਹੋ ਗਿਆ ਦੂਜਾ ਜਿਹੜੇ ਕਹਿੰਦੇ ਲੱਕੜ ਬੱਗੇ, ਲੱਕੜ ਬੱਗੇ, ਕਬਾੜੀਆ ਕਬਾੜੀਆ।
ਕਾਹਦੇ ਲੱਕੜ ਬੱਗੇ? ਕਬਾੜੀਆ ਕਿਵੇਂ?
ਹੋਰ ਹੁਣ ਲੈ ਪਸ਼ੂਆਂ ਦਾ ਵੀ ਵਿੱਚ, ਮੂੰਗੀ ਦਾ ਵੀ ਵਿੱਚ, ਘਰ ਵੀ ਵਿਕਿਆ ਤੇ ਫਿਰ ਤਾਂ ਸਾਰਾ ਕੁਝ ਤੇਰੇ ਕੋਲ ਹੀ ਆ ਗਿਆ।
ਮਰੀ ਜਾਨਾ। ਤੂੜੀ ਵਾਹਵਾ ਕਰ ਰੱਖੀ ਐ ਕਿਤਾ ਹਨਾ ਬਾਬਾ ਓਏ।
ਅੱਗ ਲਾ ਦਈਏ।
ਅੱਗ ਤਾਂ ਅੱਖ ਹੀ ਨਹੀਂ ਮੈਂ ਐਤਕੀ ਸਿਆਲਾਂ ਚ ਬਕਿਆ ਦੂੰ।
ਹੋਰ ਹਰੇਕ ਚੀਜ਼ ਹੀ ਬਕਾ ਦੇਂਗਾ ਯਾਰ, ਮੈਨੂੰ ਤੇਰਾ ਪਤਾ ਹੀ ਨਹੀਂ ਲੱਗਦਾ ਯਾਰ।
ਫਿਰ ਇਹੀ ਤਾਂ ਕੰਮ ਹੈ ਯਾਰ, ਤੁਸੀਂ ਨੌਲੇਜ ਸਿੱਖੋ, ਅੱਗੇ ਵਧੋ। ਹਾਂ
ਅੱਛਾ, ਅਸੀਂ ਨੀ ਭਾਈ ਨਾ ਤਾਂ ਕਦੇ ਦਲਾਲੀ ਕਰੀ ਆ, ਨਾ ਕਰਨੀ ਆ, ਸਾਡੇ ਦਲਾਲੀ ਲੋੜ ਨਹੀਂ।
ਹਾਂ,
ਸਾਨੂੰ ਤਾਂ ਪੈਸਾ ਦਲਾਲੀ ਦਾ ਵਿੱਚੋਂ ਜਿਹੜਾ ਗੱਪ ਸੜੱਪ ਮਾਰ ਕੇ ਖਾਣਾ ਫਿੱਟ ਨਹੀਂ।
ਗੱਪ ਥੋੜਾ ਪਕਾਦਾ ਮਾਰਦਾ ਮੈਂ, ਹੈ ਪੁੱਠੀ ਗੱਲ।
ਤੇ ਹੋਰ ਕਾਹਦੇ ਨਾਲ ਹੋਰ ਦਲਾਲੀ ਕਾਹਦੀ ਬਣੂ ਤੈਨੂੰ?
ਆਪਣਾ ਰੋਜ਼ ਦਾ ਆਉਣਾ ਯਾਰ ਗਲਾ। ਹੂੰ, ਮੈਂ ਤਾਂ ਉਹ ਆਖੇ ਵੀ ਜਦੋਂ ਤੂੜੀ ਵੇਚੇਂਗੀ ਸਿਆਲਾਂ ਚ ਵੇਚਦੀ ਹੁੰਨਾ, ਬਸ ਫਿਰ ਮੈਂ ਬਕਿਆ ਦੂੰ ਆਪੇ।
ਹਾਂ ਵੇਚਾਂਗੇ। ਤੂੰ ਕਾਹਦੀ ਬਕਾ ਦੇਂਗਾ? ਉਹਦਾ ਲੈਣ ਵਾਲਾ ਲੈ ਜੂ, ਤੂੰ ਕੀ ਬਕਾ ਦੇਂਗਾ?
ਕੀ ਲੈਣ ਵਾਲਾ ਬਕਿਆ ਦੂੰ ਯਾਰ?
ਤੇਰਾ ਉਹਦੇ ਕੀ ਮਤਲਬ ਹੋਇਆ?
ਉਹ ਮੈਂ ਆਪੇ ਜਿਵੇਂ ਆ ਦੇਖ, ਤੂੜੀ 250 ਜਾਂ 300 ਨੂੰ ਆ, ਮੈਂ ਤੇਰੀ ਤੂੜੀ ਦਾ ਭਾਅ 400 ਲਵਾਉਂਗਾ।
ਅੱਛਾ, ਹਾਂ, ਅੱਛਾ ਜੀ।
ਹਾਂ।
ਪਾਣੀ ਛਿੜਕ ਕੇ?
ਪਾਣੀ ਛਿੜਕ ਕੇ ਨਹੀਂ ਯਾਰ।
ਹੋਰ?
ਊਂ ਲਵਾਉਂ।
ਊਂ ਕਿਵੇਂ ਲੱਗ ਜੂ? ਜਿਹੜਾ ਭਾਅ ਉਹ ਦੁਨੀਆ ਤੇ ਭਾਅ ਚੱਲਦਾ, ਉਹੀ ਭਾਅ ਲੱਗੂ।
ਚੰਗਾ।
ਭੇਡਾਂ ਦਾ ਚਾਰਾ ਲੈਣਾ ਤਾਂ ਉਹ ਗੱਲ ਤੇ ਜੁਦਾ ਭਾਈ, ਉਹ ਤਾਂ ਬੰਦਾ 10 ਰੁਪਏ ਵੱਧ ਵੀ ਲਾ ਵੀ ਆਪ ਜੀ ਨੇ ਕੋਈ ਭੇਡ ਬੱਕਰੀ ਦਾ ਚਾਰਾ ਲੈਣਾ, ਜਿਵੇਂ ਉਹ ਅਗਲਾ ਜ਼ਿਮੀਂਦਾਰ ਬੰਦੇ ਤੋਂ ਭਾਈ ਮਹਿੰਗਾ 10 ਰੁਪਏ ਲੈ ਵੀ।
ਭੇਡ ਬੱਕਰੀ ਦਾ ਕਾਹਦਾ ਹੋਇਆ, ਉਹ ਮਰੀ ਜਾਂਦਾ।
ਤੂੰ ਆਪ ਹੀ ਤੂੜੀ ਕਹਿਣਾ, ਊਂ ਦੂਜਾ ਬੰਦਾ ਤਾਂ ਕਿਉਂ ਲੈਂਦਾ?
ਓਏ ਮੈਂ ਸਾਰੇ ਕੰਮ ਕਰ ਲੈਣਾ ਬਾਬਾ।
ਅੱਛਾ ਜੀ।
ਹਾਂ,
ਸਾਰੇ ਕੰਮ ਹੀ ਤੇਰੇ ਕੋਲੇ ਆ ਗਏ?
ਸਾਰੇ A to Z।
ਦੂਜਾ ਤਾਂ ਸਾਰਾ ਪਿੰਡੋਂ ਹੀ ਗਿਆ।
ਦੂਜਾ ਪਿੰਡ ਗਿਆ ਯਾਰ, ਮੈਂ ਆਮ ਨਾਲੋਂ ਤੈਨੂੰ ਇਹ ਆਖਿਆ ਨਾ ਭਾਅ ਤੈਨੂੰ ਵੱਧ ਦਵਾਊਂ।
ਅੱਛਾ, ਸਾਰੇ ਕੰਮਾਂ 'ਚ ਤੂੰ ਹਿੱਸਾ ਪਾ ਗਿਆ?
ਸਾਰੇ 'ਚ।
ਕਿਉਂ ਐਵੇਂ ਕੰਜਰ ਦਿਓ ਗੱਪਾਂ ਛੜੱਪਾਂ 'ਚ ਸਾਰਾ ਦਿਨ ਮਰੀ ਜਾਂਦੇ ਹੋ, ਹਰੇਕ ਕੰਮ 'ਚ ਵਿੱਚ ਵੜ ਜਾਂਦੇ ਹੋ, ਤੂੜੀ ਤੂੰ ਨੀ, ਮੈਂਸ ਕੱਟਾ ਤੂੰ ਨੀ ਛੱਡਦਾ।
ਹਰਾ ਬੀਜਿਆ ਬਾਬਾ ਓਏ?
ਹਾਂ, ਬੀਜਿਆ, ਕਿਉਂ?
ਵੇਚੇਗਾ?
ਵੇਚਾਂ ਨਾ ਵੇਚਾਂ, ਤੂੰ ਹਰੇ ਤੋਂ ਕੀ ਲੈਣਾ?
ਓਏ ਹਰਾ ਵੀ ਤੇਰਾ ਯਾਰ।
ਟਾਲ ਟਾਲ ਖੋਲ ਲਈ ਹੈ?
ਟਾਲ ਨਹੀਂ ਖੋਲੀ।
ਹੋਰ?
ਮੈਂ ਤਾਂ ਊਂ ਆਖਿਆ ਵੀ ਹਰਾ ਵੀ ਤੇਰਾ ਐ ਵੱਧ ਰੇਟ ਤੇ ਵਿਕਾ ਦੂੰ।
ਅੱਛਾ।
ਹਾਂ, ਮੈਂ ਇਹੀ ਤਾਂ ਲੋਕਾਂ ਨਾਲ ਗੱਲ ਕਰ ਰਿਹਾ, ਮੂਰਖ ਲੋਕ ਸਮਝ ਹੀ ਨਹੀਂ ਰਹੇ।
ਅੱਛਾ।
ਉਹ ਆਪਣੇ ਪਿੰਡ ਦੇ ਐ ਸਮਝ ਰਹੇ ਆ ਵੀ ਖਾਨੀ ਪਾਲਾ ਠੱਗ ਆ ਭਾਈ।
ਨਹੀਂ ਤਾਂ ਠੱਗ ਤਾਂ ਅਗਲਾ ਕਹੀ ਦਿੰਦਾ ਜਦੋਂ ਵਿੱਚੋਂ ਹਿੱਸਾ ਹੋ ਜੇ।
ਕਾਹਦਾ ਹਿੱਸਾ ਹੋਇਆ? ਮੈਂ ਜਦੋਂ ਰੇਟ ਹੀ ਵੱਧ ਲਵਾਉਣਾ ਜਦੋਂ ਅਗਲੇ ਤੋਂ।
ਮੈਨੂੰ ਤਾਂ ਕੁੱਲ ਚੀਜ਼ ਹੀ ਯਾਰ, ਮੈਂ ਤਾਂ ਲੋਹੜੇ ਪੱਟ ਗਏ ਯਾਰ।
ਹਾਂ।
ਵਿੱਚ ਹਰੇ ਦਾ ਵੀ ਕੋਈ ਟਾਲ ਮਾਮੇ ਦੇ ਮੁੰਡੇ ਦੇ ਖੋਲੀ ਹੋਏ।
ਕਾਹਦੀ ਟਾਲ ਖੋਲੀ, ਊਂ ਮਰੀ ਜਾਂਦਾ ਯਾਰ।
ਗਾਂਹ ਜਿਵੇਂ ਹੁਣ 10 ਰੁਪਈਆਂ ਦਾ ਗੱਟਾ ਹਰੇ ਦਾ, 20 ਦਾ, ਉਹ ਗਾਂਹ ਤੁਸੀਂ ਵੇਚ ਦਿੰਦੇ ਹੋਵੋਗੇ ਗੱਟਿਆਂ ਦੇ ਹਿਸਾਬ ਨਾਲ, ਹੈਂ?
ਅਸੀਂ ਕਿਵੇਂ ਹੀ ਕਰ ਗਏ ਯਾਰ।
ਗੱਲ ਕਰਨ
ਉਹ ਗਾਹਾਂ ਮੇਰਾ ਬਿਜ਼ਨਸ ਹੈ ਵਾਧਾ।
ਬਿਜ਼ਨਸ ਤਾਂ ਕੀ, ਜਹਾਜ਼ਾਂ ਦਾ ਸਮਾਨ ਆ ਤੇਰੇ ਕੋਲੇ, ਤੂੰ ਕਹਿ ਵੀ ਭਾਈ ਆ ਕਰਦਾ ਲੱਲਾ ਭੱਬਾ ਕਬਾੜ ਦਾ।
ਨੈਟਵਰਕ ਵੱਧਦਾ ਹੈ, ਲੋਕ ਜੁੜਦੇ ਆ ਮੇਰੇ ਨਾਲ।
ਹਾਂ।
ਮੈਂ ਕਿਤਾਬਾਂ ਪੜ੍ਹਦਾ।
ਅੱਛਾ।
ਮੰਨ ਲਾ ਕੰਪਿਊਟਰ ਤੇ ਘੰਟਾ ਘੰਟਾ
ਬੜਾ ਖੇਤੀਬਾੜੀ ਮੇਲਾ ਲਾ ਛੱਡਿਆ।
ਖੇਤੀਬਾੜੀ ਮੇਲਾ ਵੀ ਲਵਾ ਦਾਂਗੇ।
ਅੱਛਾ।
ਜੇ ਤੇਰੀ ਮੂੰਗੀ ਐਤਕੀ, ਐਤਕੀ, ਐਤਕੀ।
ਹਾਂ। ਅੱਛਾ।
ਐਤਕੀ ਦੀ ਗੱਲ ਕਰਦਾ ਮੈਂ।
ਐਤਕੀ?
ਹਾਂ।
ਅੱਛਾ।
ਐਤਕੀ ਮੂੰਗੀ ਤੇਰੀ 22 ਮਣ ਕਿੱਲਾ ਭਿੜ ਗਈ।
ਅੱਛਾ।
ਤੇਰੇ ਖੇਤ 'ਚ ਮੇਲਾ ਲਵਾ।
ਅੱਛਾ ਜੀ।
ਹਾਂ, ਤੇਰੀ ਮੂੰਗੀ।
ਹਾਂ।
ਮੈਂ ਤਾਂ 70-80 ਰੁਪਏ ਕਹਿੰਦਾ ਸੀ ਨਾ।
ਆਹੋ।
ਤੇਰੀ ਮੂੰਗੀ ਜਦੋਂ ਮੇਲਾ ਲੱਗ ਗਿਆ, 220 ਰੁਪਏ ਕਿਲੋ ਵਿਕਾ ਦੂੰ।
ਹਾਂ। ਅੱਛਾ ਜੀ।
ਹਾਂ।
ਮੇਲਾ ਫਿਰ ਲਵਾ ਦਿੰਦੇ ਆ ਕਹਿ ਕੇ।
ਜੇ 22 ਮਣ ਨਿਕਲੂ ਫੇਰ ਹੀ ਮੇਲਾ ਲਵਾਏਗਾ।
ਉਹ ਨਿਕਲ ਆਊ, ਆਪਾਂ ਪਹਿਲਾਂ ਹੀ ਕਹਿ ਦਿੰਦੇ ਆ।
ਹਾਂ, ਪਹਿਲਾਂ ਹੀ ਕਹਿ ਦਿੰਦੇ ਆ।
2 ਕਿੱਲਿਆਂ ਦੀ ਕਰਕੇ ਧਰ ਲਾਂਗੇ ਵਿੱਚ।
ਆਏਂ ਨਹੀਂ।
ਹਾਂ।
ਧੋਖਾ ਧੜੀ ਨਹੀਂ ਜਮਾ।
ਧੋਖਾ ਕਾਹਦਾ ਇਹ ਵੀ ਇਕੱਠੀ ਧਰ ਜਾਂਗੇ।
ਇਹਦੇ ਵਿੱਚ ਐਂ ਹੁੰਦਾ ਬਾਬਾ, ਵੀ ਮੰਨ ਲੈ ਤੇਰੀ ਮੂੰਗੀ 22 ਮਣ ਕਿੱਲੇ ਦੀ ਭਿੜ ਗਈ।
ਹਾਂ। 22 ਮਣ।
ਹਾਂ।
ਹਾਂ।
ਤੇ ਉੱਥੇ ਲੱਗ ਗਿਆ ਮੇਲਾ।
ਮੇਲਾ।
ਮੇਲੇ ਦੇ
ਕਿਹੜਾ ਮੰਨ ਲੈ ਜਿਵੇਂ ਆਪਾਂ ਜਾਂਦੇ ਆ ਕੋਈ ਮੇਲੇ ਜਿਵੇਂ ਲੱਗਦੇ ਨੇ ਵੀ ਖੇਡਾਂ ਵਾਲੇ ਆਉਂਦੇ ਆ, ਉੱਥੇ ਬੰਜਾਰੇ ਆਉਂਦੇ ਆ, ਉਵੇਂ ਮੇਲਾ।
ਉਵੇਂ ਕਾਹਦਾ ਮੇਲਾ ਯਾਰ?
ਹੋਰ ਕਿਵੇਂ?
ਖੇਤੀਬਾੜੀ ਵਾਲੇ ਆਪ ਲਾਉਣਗੇ।
ਚੰਡੋਲਾ ਚੰਡੂਲਾ ਸਾਰਾ ਕੁਛ ਹੈ।
ਕਾਹਦਾ ਚੰਡੋਲਾ, ਵੀ ਮਰੀ ਜਾਂਦਾ।
ਹੋਰ ਉਹ ਮੌਤ ਕਾ ਖੂਆ, ਮੌਤ ਕਾ ਖੂਆ।
ਉੱਠਾ।
ਉਹ ਵੀ ਲਾਉਂਦੇ ਆ ਮੌਤ ਕਾ ਖੂਆ।
ਹਾਂ।
10 ਰੁਪਏ ਟਿਕਟ।
ਹਾਂ, ਲੈ ਲਈ ਝੂਲੇ ਤੇ।
ਇਹ ਹੈ।
ਝੂਟਾ ਲੈ ਲਈ ਮੈਂ ਝੂਲੇ ਤੇ ਝੂਟਾ।
ਪਤੌੜ, ਪਤੌੜ ਸੁੱਖੇ ਵਾਲੇ।
ਸੁੱਖੇ ਵਾਲੇ ਪਤੌੜ ਕਿੱਧਰ ਆ ਗਏ ਯਾਰ?
ਮੇਲਾ ਮੇਲਾ ਸਾਰੀ ਹੁੰਦਾ।
ਓਏ ਊਂ ਮੇਲਾ ਲੱਗਦਾ ਖੇਤੀਬਾੜੀ, ਖੇਤੀਬਾੜੀ ਮੇਲਾ ਲੱਗ ਗਿਆ ਮੰਨ ਲਾ।
ਹਾਂ।
ਤੇਰੀ ਮੂੰਗੀ ਉਹ ਉੱਥੀ ਛੰਡੀ ਸ਼ਮਾਰੀ ਹੋਵੇ।
ਅੱਛਾ।
ਉੱਥੀ ਤੇਰੀ
ਛੰਡਣ ਵਾਲੇ ਬੰਦੇ ਵੀ ਹੈਗੇ ਤੇਰੇ ਕੋਲ, ਹੈਂ?
ਛੰਡਣ ਵਾਲੇ ਬੰਦੇ ਕਾਹਦੇ ਯਾਰ, ਉਹਦੇ ਵਿੱਚ ਦੀ ਝਾਰਨੇ ਵਿੱਚ ਦੀ ਕੱਢ ਦਾਂਗੇ।
ਉਹ ਤਾਂ ਮਸ਼ੀਨ ਨੇ ਵੱਢਣੀ ਆ।
ਉਦੋਂ ਬਾਅਦ ਉਸ ਘਾ ਕੇ ਸਮਾਰ ਕੇ ਆਪਾਂ ਝਾਰਨੇ ਵਿੱਚ ਦੀ ਕੱਢ ਦਾਂਗੇ।
ਸਪਰੇਅ ਨਹੀਂ ਕਰਨੀ, ਸਪਰੇਅ ਉਹ ਪਕਾਉਣ ਵਾਲੀ?